ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਤਿਆਰ ਕਰਨ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤਾਂ ਕਿ ਸੰਗਤਾਂ ਤੱਕ ਇਹ ਪਹੁੰਚੇ ਤੇ ਸੰਗਤਾਂ ਇਸ ਦਾ ਲਾਹਾ ਲੈ ਸਕਣ। ਸਾਧ ਸੰਗਤ, ਅੱਜ ਦੀ ਵੀਡੀਓ ਜੋ ਹੁਣ ਵੀਡੀਓ ਹੈ, ਉਸ ਦੇ ਵਿੱਚ ਸੰਖਿਅਕ ਵਿਸ਼ੇਸ਼ਣ ਦੀ ਗੱਲ ਹੋ ਰਹੀ ਹੈ। ਸੰਖਿਆ 1, 2, 3, 4 ਆਹ ਸੰਖਿਆ ਹੁੰਦੀਆਂ। ਉਹ ਅਸੀਂ ਪਹਿਲਾਂ ਨਿਸ਼ਚਿਤ ਡੈਫੀਨਿਟ ਸੰਖਿਆ ਬਾਰੇ ਪੜ੍ਹ ਚੁੱਕੇ ਹਾਂ, ਉਹਦੇ ਵਿਸ਼ੇਸ਼ਣ ਦੇ ਬਾਰੇ, ਐਡਜੈਕਟਿਵ ਦੇ ਬਾਰੇ। ਔਰ ਉਹਦੇ ਵਿੱਚ ਆਪਾਂ ਪੜ੍ਹਿਆ ਸੀ 3, 7, 3, 8, 60, ਲੱਖ, ਕਰੋੜ, ਕੋਟ, ਇਹੋ ਸੀ ਜਿਨ੍ਹਾਂ ਦੇ ਮਗਰ ਸਿਹਾਰੀ ਹੁੰਦੀ ਆ। ਔਰ ਉਹਨਾਂ ਲਫ਼ਜ਼ਾਂ ਬਾਰੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਇਹ ਜ਼ਿਕਰ ਕੀਤਾ ਸੀ। ਹੁਣ ਇਨਡੈਫੀਨਿਟ, ਜਿਨ੍ਹਾਂ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿੰਨਾ, ਹੋਰ, ਹੋਰ ਬੜੇ ਬੈਠੇ ਸੀ, ਕੇਤੀ, ਜੇਤੀ, ਏਤੀ, ਅਵਰ, ਸਭ, ਹਾਂਜੀ, ਇਹ ਸਭ, ਇਹ ਕੀ ਹੈ? ਇੱਥੇ ਕੋਈ ਪਤਾ ਨਹੀਂ ਕਿੰਨਾ ਹੈ, ਇਨਡੈਫੀਨਿਟ ਗੱਲ ਹੈ। ਇਸ ਕਰਕੇ ਇਹਨੂੰ ਕਹਿੰਦੇ ਆ ਇਨਡੈਫੀਨਿਟ। ਇਹ ਵਿਸ਼ੇਸ਼ਣ ਹੈ, ਇਨਡੈਫੀਨਿਟ ਸੰਖਿਆ ਵਿਸ਼ੇਸ਼ਣ। ਸੋ ਸਾਧ ਸੰਗਤ, ਇਹਦੇ ਵਿੱਚ ਆਪਾਂ ਇਹਨੂੰ ਵੰਡਿਆ ਪੁਲਿੰਗ ਦੇ ਵਿੱਚ ਤੇ ਇਸਤਰੀ ਲਿੰਗ ਦੇ ਵਿੱਚ, ਫਿਰ ਇੱਕ ਵਚਨ ਚ, ਫਿਰ ਬਹੁ ਵਚਨ ਚ। ਪਹਿਲਾਂ ਦੇਖੋ ਪੁਲਿੰਗ ਹੈ, ਪੁਲਿੰਗ ਇੱਕ ਵਚਨ, ਔਰ ਫਿਰ ਜਿਹੜਾ ਹੈ ਇਹਦੇ ਚ ਬਹੁ ਵਚਨ ਆ ਗਿਆ, ਫਿਰ ਇਸਤਰੀ ਲਿੰਗ ਚ ਆਏਗਾ ਇਸੇ ਤਰ੍ਹਾਂ ਹੀ। ਹੁਣ ਪੁਲਿੰਗ ਇੱਕ ਵਚਨ ਜਿਹੜਾ ਹੈ, ਉਹਦੇ ਵਿੱਚ ਕੀ ਹੈ? ਸਭ, ਕੇਤਾ, ਜੇਤਾ, ਏਤਾ, ਹੋਰ, ਹੋਰ, ਅਵਰ, ਹੋਰ। ਸਾਧ ਸੰਗਤ, ਇਹ ਸਾਰੇ ਜਿਹੜੇ ਆ, ਇਹ ਪੁਲਿੰਗ ਆ ਤੇ ਇੱਕ ਵਚਨ ਹੈ, ਇਹਦੇ ਥੱਲੇ ਸਾਰਿਆਂ ਦੇ ਔਂਕੜ ਲੱਗਿਆ ਹੋਇਆ। ਜਿਹੜੇ ਇਹ ਔਂਕੜ ਲੱਗਿਆ ਹੈ, ਔਂਕੜ ਲੱਗਿਆ ਹੋਵੇ ਤਾਂ ਇੱਕ ਵਚਨ ਹੁੰਦਾ, ਜੇ ਨਾ ਹੋਵੇ ਤਾਂ ਆਪਾਂ ਬਹੁ ਵਚਨ ਨੂੰ ਮੰਨਦੇ ਹਾਂ, ਬਹੁ ਵਚਨ ਗਿਣਦੇ ਹਾਂ, ਬਹੁ ਵਚਨ ਹੁੰਦਾ। ਠੀਕ ਹੈ। ਹੁਣ ਇੱਥੇ ਜਿਹੜਾ ਬਹੁ ਵਚਨ ਹੈ, ਉਹਦੀ ਆਹ ਸ਼ੇਪ ਹੈ। ਹੁਣ ਜਿਹੜਾ ਹੈਗਾ ਸਭ, ਜੇ ਸਭ ਜਿਹੜਾ ਹੈ ਉਹ ਇੱਕ ਵਚਨ ਹੈ ਤੇ ਔਂਕੜ ਲੱਗਿਆ, ਜੇ ਬਹੁ ਵਚਨ ਹੋ ਜਾਂਦਾ ਤੇ ਸਿਹਾਰੀ ਲੱਗ ਗਈ। ਹੋਰ ਜਿਹੜਾ ਹੈ ਇੱਥੇ ਔਂਕੜ ਲੱਗਿਆ, ਤੇ ਜੇ ਬਾਹਲੇ ਬਣ ਗਏ ਹੋਰ ਤਾਂ ਫਿਰ ਕੀ ਹੈ? ਸਿਹਾਰੀ ਲੱਗੀ ਹੈ। ਹੁਣ ਇੱਕ ਹੈ, ਇੱਕ ਕੀ ਹੈ? ਇੱਕ ਦੇ ਥੱਲੇ ਜਿਹੜਾ ਹੈ ਉਹ ਔਂਕੜ ਲੱਗਿਆ ਹੋਊਗਾ। ਇੱਕ ਔਂਕੜ ਲੱਗਿਆ ਹੁੰਦਾ ਤੇ ਇੱਥੇ ਸਿਹਾਰੀ ਲੱਗੀ ਤਾਂ ਬਹੁਵਚਨ ਹੈ। ਅਵਰ ਜਿਹੜਾ ਹੈ, ਉਹ ਆ ਪਿਆ ਅਵਰ, ਔਂਕੜ ਲੱਗਿਆ ਹੈਗਾ, ਤੇ ਜੇ ਬਹੁਵਚਨ ਹੈ ਤਾਂ ਅਵਰ ਨੂੰ ਸਿਹਾਰੀ ਲੱਗੀ ਹੋਊਗੀ। ਜੇ ਇੱਕ ਵਚਨ ਹੈ ਤਾਂ ਔਂਕੜ, ਤੇ ਜੇ ਬਹੁਵਚਨ ਹੋਣ ਤਾਂ ਸਿਹਾਰੀ। ਪੁਲਿੰਗ ਦੀ ਗੱਲ ਕਰਦੇ ਹਾਂ, ਪੁਲਿੰਗ, ਇਸਤਰੀ ਲਿੰਗ ਨਹੀਂ, ਪੁਲਿੰਗ ਨਾਮ, ਠੀਕ ਹੈ। ਇਸੇ ਤਰ੍ਹਾਂ ਹੈ ਸਗਲ, ਸਰਬ, ਦੋ ਲਫ਼ਜ਼ ਹੋਰ ਨੇ, ਸਗਲ ਤੇ ਸਰਬ। ਦੋ ਗੁਰਬਾਣੀ ਦੇ ਵਿੱਚ ਹੋਰ ਲਫ਼ਜ਼ ਆ ਰਹੇ ਨੇ, ਇਹ ਨੇ ਸਗਲ ਤੇ ਸਰਬ। ਔਰ ਇਹ ਦੇਖੋ, ਇਹ ਬਹੁਵਚਨ ਨੇ, ਲੇਕਿਨ ਇਹਨੂੰ ਕੀ ਹੈ, ਸਿਹਾਰੀ ਨਹੀਂ ਲੱਗੀ। ਇਹ ਕਦੀ ਵੀ ਤੁਹਾਨੂੰ ਸਿਹਾਰੀ ਸਹਿਤ ਨਹੀਂ ਮਿਲਣਗੇ, ਹੋਣਗੇ ਬਹੁਵਚਨ। ਸਗਲ ਤੇ ਸਰਬ, ਇਹਨਾਂ ਨੂੰ ਸਿਹਾਰੀ ਨਹੀਂ। ਇਸੇ ਤਰ੍ਹਾਂ ਹੈ ਇਸਤਰੀ ਲਿੰਗ, ਇਹਦੇ ਵਿੱਚ ਇੱਕ ਵਚਨ। ਇੱਕ ਵਚਨ ਜਿਹੜਾ ਹੈ ਉਹ ਕੀ ਆ? ਹੋਰ। ਹੋਰ ਜਿਹੜਾ ਹੈ, ਜਿਵੇਂ ਇੱਥੇ ਹੋਰ ਨੂੰ ਆਪਾਂ ਔਂਕੜ ਲਾਇਆ ਸੀ, ਇਹ ਪੁਲਿੰਗ ਆ, ਇਸਤਰੀ ਲਿੰਗ ਤੇ ਨਹੀਂ ਲੱਗਦਾ, ਔਂਕੜ ਲੱਗਦਾ ਹੀ ਨਹੀਂ। ਹੁਣ ਕੇਤੀ ਹੈ, ਕੇਤੀ ਤੋਂ ਪਤਾ ਲੱਗਦਾ ਕੇਤੀ ਹੁੰਦੀ ਹੈ ਕਿ ਕੇਤੀ ਹੁੰਦਾ, ਇਹ ਇਸਤਰੀ ਲਿੰਗ ਆ। ਜੇਤੀ ਹੁੰਦੀ ਹੈ ਕਿ ਹੁੰਦਾ, ਜੇਤੀ ਹੁੰਦੀ ਹੈ, ਇਸ ਕਰਕੇ ਇਹ ਇਸਤਰੀ ਲਿੰਗ ਪਤਾ ਲੱਗੀ ਜਾਂਦਾ ਏਤੀ। ਅਵਰ, ਅਵਰ ਦੇ ਨਾਲ ਵੀ ਦੇਖੋ, ਇੱਧਰ ਅਵਰ ਦੇ ਨਾਲ ਔਂਕੜ ਹੈ, ਇਹ ਪੁਲਿੰਗ ਹੈ, ਇੱਕ ਵਚਨ ਹੈ, ਔਰ ਇਹ ਕੀ ਹੈ? ਇਸਤਰੀ ਲਿੰਗ। ਇਹ ਇਸਤਰੀ ਲਿੰਗ ਇੱਕ ਵਚਨ ਹੈ, ਇਹਦੇ ਥੱਲੇ ਔਂਕੜ ਨਹੀਂ। ਇਸੇ ਤਰ੍ਹਾਂ ਸਭ, ਹੁਣ ਸਭ ਜਿਹੜਾ ਹੈ ਆ ਪਿਆ ਇੱਕ ਵਚਨ, ਪੁਲਿੰਗ ਦੇ ਵਿੱਚ ਔਂਕੜ ਲੱਗਾ, ਲੇਕਿਨ ਜਦੋਂ ਇਸਤਰੀ ਲਿੰਗ ਦੇ ਵਿੱਚ ਸਭ ਆਏਗਾ, ਉੱਥੇ ਔਂਕੜ ਨਹੀਂ ਲੱਗਿਆ ਹੋਏਗਾ। ਹੁਣ ਇਸੇ ਤਰ੍ਹਾਂ ਇਸਤਰੀ ਲਿੰਗ ਦੇ ਵਿੱਚ ਬਹੁਵਚਨ ਨੇ, ਕੇਤੀਆਂ ਹੋਰ ਸਭ, ਕੇਤੀਆਂ ਹੋਰ ਸਭ। ਕੇਤੀਆਂ ਜਿਹੜੀਆਂ ਹੈ, ਆਪਾਂ ਜ਼ਿਆਦਾ ਬਹੁ ਗਿਣਤੀ ਹੋ ਗਈ ਕੇਤੀਆਂ, ਤੇ ਹੋਰ, ਹੋਰ ਜਿਹੜੀ ਹੈ ਇਹ ਦੋਨਾਂ ਪਾਸੇ ਹੈ, ਇੱਕ ਵਚਨ ਵੀ ਹੈ ਤੇ ਬਹੁਵਚਨ ਚ ਵੀ ਹੈ। ਸਭ ਜਿਹੜਾ ਹੈ ਇਹਦੇ ਨਾਲ ਵੀ ਔਂਕੜ ਨਹੀਂ ਲੱਗਿਆ, ਭਾਵ ਇੱਥੋਂ ਪਤਾ ਲੱਗਿਆ ਕਿ ਇਸਤਰੀ ਲਿੰਗ ਹੈ, ਕਿਉਂਕਿ ਇੱਧਰ ਸਭ ਨੂੰ ਔਂਕੜ ਲੱਗਿਆ ਹੋਇਆ ਹੈ। ਪੁਲਿੰਗ ਦੇ ਵਿੱਚ ਔਂਕੜ ਲੱਗਿਆ, ਇਹਦੇ ਵਿੱਚ ਔਂਕੜ ਨਹੀਂ ਲੱਗਿਆ। ਇਹ ਕੀ ਹੈ? ਇਹ ਇਸਤਰੀ ਲਿੰਗ ਹੈ। ਅੱਗੇ ਅਸੀਂ ਗੱਲ ਕਰਦੇ ਹਾਂ ਗੁਣਵਾਚਕ ਵਿਸ਼ੇਸ਼ਣ ਦੇ। ਗੁਣਵਾਚਕ ਵਿਸ਼ੇਸ਼ਣ ਜਿਵੇਂ ਦੋਵਰ, ਤੇਵਰ, ਦਸੂਣੀ, ਦੂਣੀ, ਚੌਣੀ, ਤੇਹਰੇ ਆਦਿ, ਇਹ ਸਾਰਾ ਚੀਜ਼ਾਂ। ਹੁਣ ਕਹਿੰਦਾ ਦੋਵਰ ਕੋਟ ਅਰ ਤੇਵਰ ਖਾਈ, ਦੋਵਰ ਕੋਟ ਅਰ ਤੇਵਰ ਖਾਈ। ਇਹ ਗੁਣਵਾਚਕ ਵਿਸ਼ੇਸ਼ਣ ਹੈ, ਇਹਨਾਂ ਦਾ ਕੋਈ ਗੁਣ ਹੈ, ਉਹ ਗੁਣਵਾਚਕ ਵਿਸ਼ੇਸ਼ਣ ਹੈ। ਅੱਗੇ ਲੇਖੈ ਮੰਗਿਆ ਹੋਰ ਦਸੂਣੀ ਪਾਏ, ਹੋਰ ਦਸੂਣੀ ਪਾਏ। ਇਹ ਹੁਣ ਜਿਹੜੀ ਹੈ, ਇਹ ਗੁਣਵਾਚਕ ਵਿਸ਼ੇਸ਼ਣ ਆ ਗਏ ਸਾਡੇ। ਦੂਣੀ ਚੌਗੁਣੀ ਕਰਾਮਾਤ ਸੱਚੇ ਕਾ ਸੱਚਾ ਢੋਆ। ਗਜ ਸਾਢੇ ਤੈ ਤੈ ਧੋਤੀਆਂ ਤੇਹਰੇ ਪਾਇਨ ਧੱਗ। ਇਹ ਦੂਣੀ ਤ੍ਰੀਣੀ, ਤੈ ਤੈ ਤੀ ਤਿੰਨ ਤਿੰਨ, ਤੀਹਰੇ ਤਿੰਨ। ਨਾਨਕ ਵੇਖੇ ਨਦਰ ਕਰ, ਨਾਨਕ ਵੇਖੇ ਨਦਰ ਕਰ ਚੜ੍ਹੇ ਚਵਗਣ ਵਨ। ਚਵਗਣ, ਇਹ ਕੀ ਹੈ? ਗੁਣਵਾਚਕ, ਇਹ ਗੁਣ ਹੈ, ਵਨ। ਖਟ ਕਰਮਾ ਤੇ ਦੁੱਗਣੇ ਪੂਜਾ ਕਰਤਾ ਲਾਏ। ਹੁਣ ਇੱਥੇ ਇਹ ਚੌਗਣ ਆ ਗਿਆ, ਦੁੱਗਣੇ ਆ ਗਿਆ, ਇਹ ਸਾਰੇ ਇੱਥੇ ਵਿਸ਼ੇਸ਼ਤਾ ਹੋ ਰਹੀ ਹੈ, ਗੁਣਵਾਚਕ ਵਿਸ਼ੇਸ਼ਣ ਇਹਨੂੰ ਅਸੀਂ ਕਹਿੰਦੇ ਹਾਂ। ਅੱਛਾ, ਇਹਦੇ ਵਿੱਚ ਜਿਹੜਾ ਹੈ ਅੱਗੇ ਅਸੀਂ ਕੀ ਹੈ, ਇਹਨੂੰ ਪੁਲਿੰਗ ਤੇ ਇਸਤਰੀ ਲਿੰਗ, ਇਹਨੂੰ ਵਰਤਿਆ, ਉਹਨਾਂ ਦਾ ਜਿਹੜਾ ਹੈ ਇੱਥੇ ਵਿਸਤਾਰ ਦਿੱਤਾ ਹੈ। ਦੇਖੋ, ਇੱਕ ਵਚਨ ਤੇ ਬਹੁਵਚਨ ਪੁਲਿੰਗ ਦੇ ਵਿੱਚ, ਪੁਲਿੰਗ ਦੇ ਵਿੱਚ, ਇੱਕ ਵਚਨ ਦੇ ਵਿੱਚ ਕੀ ਆ? ਇਹ ਆ ਗਿਆ, ਇਹ ਔਂਕੜ ਲੱਗਿਆ। ਆਹ ਉੱਪਰਲਾ ਪੈਟਰਨ ਹੀ ਹੈ ਚੱਲਦਾ, ਪੁਲਿੰਗ ਦੇ ਵਿੱਚ ਔਂਕੜ ਲੱਗਿਆ ਹੁੰਦਾ ਇੱਕ ਵਚਨ 'ਚ। ਆਹ ਇੱਕ ਵਚਨ ਹੈ ਇਹ, ਫਿਰ ਇਹ ਈੜੀ ਨੂੰ ਸਿਹਾਰੀ ਤੇ ਹਾਹੇ ਨੂੰ ਔਂਕੜ ਇਹ, ਤੇ ਜਾਂ ਐ, ਇਹ ਲਫ਼ਜ਼ ਵੱਖਰੇ ਤੌਰ ਤੇ ਹੈ, ਸਿਹਾਰੀ ਲੱਗੀ ਹੈ ਐ। ਔਰ ਅਤੈ, ਏਤ ਤੇ ਇਤ, ਇਹ ਅਧਿਕਰਨ ਕਾਰਕ ਦੇ ਵਿੱਚ ਆਉਂਦੇ ਆ। ਔਰ ਇਹ ਜਿਹੜੇ ਆ ਇੱਕ ਵਚਨ ਹੈ। ਹੁਣ ਇਹਦੇ ਚ ਬਹੁਵਚਨ ਆ। ਏਓ, ਈ, ਏਨੀ, ਏਨਾ, ਕੈ, ਇਹ ਸਾਰੇ ਕੀ ਹੈ? ਬਹੁਵਚਨ ਹੈ। ਜਿੰਨੇ ਵੀ ਆਉਣਗੇ ਇਹ ਬਹੁਵਚਨ ਹੈ। ਇਸਤਰੀ ਲਿੰਗ ਜਿਹੜਾ ਹੈ ਕਰਤਾ ਦੇ ਵਿੱਚ ਏਹੀ, ਏਹਾ, ਏਓ, ਯੇਹ, ਇਹ। ਹੁਣ ਦੇਖੋ, ਇਹਦੇ ਵਿੱਚ ਇਸਤਰੀ ਲਿੰਗ ਦੇ ਵਿੱਚ ਇਹ ਲੱਗੇ ਨਹੀਂ ਕਿਤੇ। ਇਸ ਤੋਂ ਸਿਵਾ ਇਹ ਊੜੇ ਨੂੰ ਕਰਕੇ ਲੱਗਿਆ, ਬਾਕੀ ਕਿਸੇ ਨੂੰ ਨਹੀਂ ਲੱਗੇ। ਅੱਛਾ, ਇਹਦੇ ਵਿੱਚ ਹੁਣ ਇੱਕ ਵਚਨ ਦੀ ਆਪਾਂ ਐਗਜ਼ਾਮਪਲ ਲੈਂਦੇ ਹਾਂ। ਇਹ ਕਰ ਕਰੇ ਸੋ ਇਹ ਕਰ ਪਾਏ। ਇਹ ਕਰ, ਕਰ ਕੀ ਹੈ? ਕਰ, ਆਹ ਕਰ ਤੇ ਆਹ ਕਰ ਇੱਕ ਵਚਨ ਹੈ। ਇੱਥੇ ਵੀ ਔਂਕੜ ਲੱਗਣਾ ਹੈ। ਨਹੀਂ, ਇੱਕ ਇਹ ਕਰ, ਕਰ, ਇਹ ਔਂਕੜ ਲੱਗਿਆ, ਇੱਕ ਇੱਕ ਕਰ ਦੀ ਗੱਲ ਹੈ। ਸੋ ਇਹ ਕਰ ਪਾਏ, ਦੂਜੇ ਪਾਏ।
ਇਨਾ ਜੰਤਾ ਕੈ ਵਸ ਕਿਛ ਨਾਹੀ, ਤੁਧ ਵੇਖੀ ਜਗਤ ਉਪਾਇਆ। ਇਹਨਾਂ ਜੰਤਾ, ਹੁਣ ਇਹ ਕੀ ਹੈ? ਇਹਨਾਂ, ਇਹਨਾਂ ਕਿੱਥੇ ਹੈ? ਇਹਨਾਂ ਜੰਤਾ ਕੇ, ਇਹਨਾਂ ਜੰਤਾ ਕੇ ਵਸ, ਇਹ ਕੀ? ਇਹਨਾਂ ਜੰਤ ਕੀ ਹੈ? ਜ਼ਿਆਦੇ ਬਹੁਵਚਨ, ਜੰਤਾ ਕੇ, ਜੰਤਾ ਕੈ ਵਸ, ਇਹ ਬਹੁਵਚਨ, ਇਹ ਇੱਥੇ ਬਹੁਵਚਨ ਆ ਗਿਆ। ਔਰ ਇਨੀ ਨੇਤਰੀ ਜਗਤ ਨਿਹਾਲਿਆ, ਇਨੀ, ਇਨੀ ਨੇਤਰੀ ਜਗਤ ਨਿਹਾਲਿਆ, ਇਨੀ ਨੇਤਰੀ ਭਾਵ ਇੱਥੇ ਵੀ ਬਹੁਵਚਨ ਹੈ, ਜਗਤ ਨਿਹਾਲਿਆ। ਅੱਗੇ ਫਿਰ ਅੱਗੇ ਇਸਤਰੀ ਲਿੰਗ। ਵੱਢੀਏ ਹੱਥ ਦਲਾਲ ਕੇ ਮੁਸੀ ਇਹ ਕਰੇ। ਇਹ ਦੇਖੋ ਇਸਤਰੀ ਲਿੰਗ ਹੈ, ਮੁਸਫੀ ਇਹ ਕਰੇ, ਇਹ ਇਧਰ ਕਿਤੇ ਨਹੀਂ ਲੱਗਿਆ ਔਂਕੜ, ਇਸਤਰੀ ਲਿੰਗ ਹੈ। ਭੂਲੀ ਮਾਲਨੀ ਹੈ ਇਉ, ਇਉ ਸਤਿਗੁਰ ਜਾਗਤਾ ਹੈ ਦੇਉ। ਸਾਚਾ ਸਾਹਿਬ ਮਨ ਵਸੈ ਭਾਈ, ਏਹਾ ਕਰਨੀ ਸਾਰ। ਏਹਾ ਕਰਨੀ, ਕਰਨੀ ਕੀ ਹੈ? ਇਸਤਰੀ ਲਿੰਗ ਹੈ। ਏਹਾ ਆ ਗਿਆ, ਏਹਾ ਆ ਦੇਖੋ ਇਸਤਰੀ ਲਿੰਗ ਦੇ ਵਿੱਚ ਆ ਗਿਆ ਏਹਾ, ਏਹਾ, ਏਹਾ ਕਰਨੀ ਸਾਰ। ਭੂਖੇ ਭਗਤ ਨ ਕੀਜੈ, ਯਹ ਮਾਲਾ ਆਪਣੀ ਲੀਜੈ। ਮਾਲਾ ਕੀ ਹੈ? ਇਸਤਰੀ ਲਿੰਗ। ਤੇ ਇਸਤਰੀ ਲਿੰਗ ਦੇ ਵਿੱਚ ਸਾਡੇ ਕੋਲੇ ਆ ਪਿਆ ਯਹ। ਭੂਖੇ ਭਗਤ ਨ ਕੀਜੈ, ਯਹ ਮਾਲਾ ਆਪਣੀ ਲੀਜੈ। ਸੋ ਸਾਧ ਸੰਗਤ, ਇਹ ਜਿਹੜੇ ਸੀਗੇ ਨਿਸ਼ਚਿਤ ਅਸੰਖਿਅਕ ਵਿਸ਼ੇਸ਼ਣ, ਪਹਿਲਾਂ ਡੈਫੀਨਿਟ, ਹੁਣ ਹਾਂ ਇਨਡੈਫੀਨਿਟ ਕੀਤੇ ਆ। ਇਹਨਾਂ ਦਾ ਜਿਹੜਾ ਵਿਸਤਾਰ ਆ, ਇਹਦੇ ਮੁਤਾਬਕ ਆਪਾਂ ਵਿਚਾਰ ਕੀਤੀ ਆ। ਅਗਲੀ ਜਿਹੜੀ ਵੀਡੀਓ ਦੇ ਵਿੱਚ ਅੱਗੇ ਆਪਾਂ ਫਿਰ ਅਗਲੀ ਵਿਚਾਰ ਕਰਾਂਗੇ। ਸੋ ਇੰਨੀ ਕੁ ਵਿਚਾਰ ਜਿਹੜੀ ਹੈ ਉਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।